ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ ਜਰਮਨੀ ਤੋਂ। ਇਹ ਸਪੈਸ਼ਲੀ ਵੀਡੀਓ ਮੈਂ ਜਗਜੀਤ ਸਿੰਘ ਭਮਰਾ ਜੀ ਵਾਸਤੇ, ਦੂਸਰੀ ਇਹ ਵੀਡੀਓ ਮੇਰੀ ਜਿਹੜੇ ਮੇਰੇ ਭੈਣ ਭਰਾ German ਤੋਂ ਪੁਰਤਗਾਲ ਨੂੰ ਪੈਸੇ ਪਾਉਂਦੇ ਨੇ ਉਹਨਾਂ ਵਾਸਤੇ। ਜਗਜੀਤ ਸਿੰਘ ਭਮਰਾ ਜੀ ਨੇ ਕਮੈਂਟ ਕੀਤਾ ਸੀਗਾ ਵੀ ਮੈਨੂੰ 21 ਸਾਲ ਹੋ ਗਏ ਨੇ ਹੈਰਨਬਰਗ ਦੇ ਵਿੱਚ ਰਹਿੰਦਿਆਂ ਨੂੰ, ਇੱਥੋਂ ਕੋਈ ਮੁੰਡਾ ਡਿਪੋਰਟ ਨਹੀਂ ਕੀਤਾ ਹੈਗਾ, ਕੌਣ ਮੁੰਡਾ ਸੀਗਾ ਉਹ? ਇਹ ਫੇਕ ਨਿਊਜ਼ ਆ। ਜੇ ਤੁਸੀਂ ਭਮਰਾ ਜੀ ਮੈਨੂੰ ਮੈਸੇਜ ਬਾਕਸ ਦੇ ਵਿੱਚ ਜਾਂ ਉੱਦਾਂ ਕਮੈਂਟ ਦੇ ਵਿੱਚ ਪੁੱਛਿਆ ਹੁੰਦਾ ਵੀ ਭਾਜੀ ਕਿਹੜਾ ਮੁੰਡਾ ਡਿਪੋਰਟ ਕੀਤਾ ਹੈ, ਕੀ ਨਾਂ ਹੈ ਉਹਦਾ, ਫਿਰ ਸ਼ਾਇਦ ਮੈਂ ਤੁਹਾਨੂੰ ਮੈਸੇਜ ਬਾਕਸ ਦੇ ਵਿੱਚ ਮੈਸੇਜ ਵੀ ਕਰ ਦਿੰਦਾ, ਦੱਸ ਵੀ ਦਿੰਦਾ। ਪਰ ਜਿਹੜਾ ਤੁਸੀਂ ਕਿਹਾ ਵੀ ਇਹ ਗੱਲ ਝੂਠ ਹੈ, ਤੇ ਮੈਂ ਤੁਹਾਨੂੰ ਇੱਕ ਗੱਲ ਸਾਰਿਆਂ ਨੂੰ ਭਰਾਵਾਂ ਨੂੰ ਦੱਸਦਾ ਵੀ ਜੇ ਆਪਾਂ ਕਿਸੇ ਦਾ ਨਾਂ ਲੈ ਕੇ ਜਾਂ ਕਿਸੇ ਦੀ ਫੋਟੋ ਲਾ ਕੇ ਵੀਡੀਓ ਪਾਉਂਦੇ ਆ ਤਾਂ ਪਤਾ ਨਹੀਂ ਅਗਲੇ ਨੇ ਇੰਡੀਆ ਜਾ ਕੇ ਕੀ ਕਿਹਾ ਵੀ ਕਿਉਂ ਆ ਗਿਆ, ਡਿਪੋਰਟ ਹੋ ਕੇ ਆਇਆ ਜਾਂ ਉੱਦਾਂ ਮਿਲਣ ਆਇਆ। 100 ਅਗਲੇ ਦੇ ਆਪਣੇ ਵਿਚਾਰ ਹੋ ਸਕਦੇ ਨੇ ਉੱਥੇ, 100 ਅਗਲੇ ਨੇ ਕੋਈ ਬਹਾਨਾ ਮਾਰਿਆ ਹੋ ਸਕਦਾ। ਤੇ ਮੈਨੂੰ ਕੁਛ ਕੁ ਲਾਈਕ ਜਾਂ ਵਿਊਜ਼ ਦੇ ਵਾਸਤੇ ਮੈਂ ਕਿਉਂ ਕਿਸੇ ਦੀ ਵੀਡੀਓ ਲਾ ਕੇ ਕਿਸੇ ਨੂੰ ਭੰਡਾਂ? ਇਹ ਸਿਰਫ ਮੈਂ ਵੀਡੀਓ ਬਣਾਈ ਸੀਗੀ ਇਸ ਕਰਕੇ ਵੀ ਜਿਹੜੇ ਕਿਸੇ ਮੇਰੇ ਹੋਰ ਭੈਣ ਭਰਾ ਕੋਲੇ ਪੇਪਰ ਹੈਗੇ ਨੇ ਮੈਰਿਜ ਬੇਸ ਤੇ, ਜਿਨ੍ਹਾਂ ਨੇ ਫੇਕ ਮੈਰਿਜ ਕੀਤੀ ਆ, ਵੀ ਉਹ ਤੁਸੀਂ ਮਾੜਾ ਮੋਟਾ ਭਾਈ ਆਪਣਾ ਦੇਖ ਕੇ ਆਸਾ ਪਾਸਾ ਕਰ ਲਿਓ ਵੀ ਹੁਣ ਆਹ ਕੰਮ ਹੋਇਆ। ਮੁੰਡੇ ਕੋਲੇ ਵੀਜ਼ਾ ਪਿਆ ਸੀਗਾ, ਜਿਹੜਾ ਗੋਪਿੰਗਨ ਤੋਂ ਡਿਪੋਰਟ ਕੀਤਾ ਇਹਨਾਂ ਨੇ, ਉਹਦੇ ਕੋਲੇ ਵੀਜ਼ਾ ਸੀ, ਸਾਰਾ ਕੁਝ ਸੀਗਾ, ਉਹਦੇ ਕੋਲੇ ਆਪਣੇ ਪੈਸੇ ਸੀਗੇ ਤੇ ਉਹਦੇ ਪੈਸੇ ਕੱਟ ਕੇ ਜਿੰਨਾ ਖਰਚਾ ਹੋਇਆ ਬਾਕੀ ਪੈਸੇ ਉਹਨਾਂ ਨੇ ਉਹਨੂੰ ਦਿੱਤੇ ਨੇ। ਬਾਕੀ ਜੇ ਜਗਮੀਤ ਸਿੰਘ ਭਮਰਾ ਜੀ ਤੁਸੀਂ ਮੈਨੂੰ ਲੱਗਦਾ ਇਹ ਚੀਜ਼ ਚਾਹੁੰਦੇ ਹੋ ਵੀ ਮੈਂ ਇਹਨਾਂ ਨੂੰ ਇਸ ਤਰੀਕੇ ਨਾਲ ਡਿਟੇਲ ਦਵਾਂ ਵੀ ਜਗਜੀਤ ਸਿੰਘ ਭਮਰਾ ਜੀ ਦਾ ਬੋਬਲਿੰਗਨ ਬਾਨਹੋਫ ਦੇ ਉੱਤੇ ਪੀਜ਼ਾ ਸੀ। ਭਮਰਾ ਜੀ ਦਾ ਇੱਕ ਭਾਣਜਾ ਸੀ, ਉਹਨਾਂ ਦਾ ਨਾਮ ਮਨੀ ਸੀਗਾ ਤੇ ਉਹਨੂੰ 2016 ਦੇ ਵਿੱਚ ਡਿਪੋਰਟ ਕੀਤਾ ਗਿਆ ਸੀ, 17 ਦੇ ਵਿੱਚ ਫੇਕ ਮੈਰਿਜ ਦੇ ਚੱਲਦੇ। ਫਗਵਾੜੇ ਦੇ ਲਾਗੇ ਦੇ ਰਹਿਣ ਵਾਲੇ ਨੇ ਇਹ। ਚਾਹੁੰਦੇ ਮੈਂ ਤੁਹਾਨੂੰ ਇਦਾਂ ਦੀ ਡਿਟੇਲ ਦੇਵਾਂ ਲੋਕਾਂ ਨੂੰ? ਕੋਈ ਬੰਦਾ ਕੋਈ ਵੀਡੀਓ ਬਣਾ ਕੇ ਪਾ ਰਿਹਾ ਤਾਂ ਤੂੰ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਤਾਂ ਤੁਸੀਂ ਆ ਕੇ ਆਪਣੀਆਂ ਲੱਤਾਂ ਅਡਾ ਲਿਆ ਕਰੋ ਵਿੱਚ, ਟੰਗਾਂ ਅਡਾਉਣ ਲੱਗ ਜਾਂਦੇ ਹੋ ਵੀ ਨਹੀਂ ਆਹ ਤਾਂ ਚੀਜ਼ ਹੋਈ ਨਹੀਂ। ਕਿਰਪਾ ਕਰਕੇ ਜੇ ਕੋਈ ਬੰਦਾ ਚੰਗਾ ਕੰਮ ਕਰਦਾ ਹੈ ਜਾਂ ਕਿਸੇ ਦਾ ਭਲਾ ਕਰਨਾ ਚਾਹੁੰਦਾ ਤਾਂ ਕਰ ਲੈਣ ਦਿਆ ਕਰੋ, ਐਵੇਂ ਮੇਰਾ ਭਰਾ ਬਣ ਕੇ ਟੰਗਾਂ ਨਾ ਅਡਾਇਆ ਕਰੋ। ਮੈਨੂੰ ਸ਼ੌਂਕ ਨਹੀਂ ਹੈਗਾ ਕਿਸੇ ਦੀ ਫੋਟੋ ਜਾਂ ਪੂਰੀ ਪ੍ਰੋਪਰ ਘਰ ਦੀ ਡਿਟੇਲ ਤੱਕ ਦੇਣ ਦੀ, ਪਰਸਨਲ ਲਾਈਫ ਦੇ ਵਿੱਚ ਜਾਣ ਦਾ। ਮੇਰਾ ਸਿਰਫ ਮਕਸਦ ਤੱਕ ਇੱਕ ਪ੍ਰੋਪਰ ਇਨਫੋਰਮੇਸ਼ਨ ਦੇਣ ਦਾ ਵੀ ਮੇਰੇ ਭਰਾਵਾਂ ਤੱਕ ਵੀ ਕਿਸੇ ਦਾ ਭਲਾ ਹੋ ਜਾਵੇ। ਆਪਾਂ ਇਹਨਾਂ ਨੂੰ 20-25 ਲੱਖ ਰੁਪਇਆ ਏਜੰਟਾਂ ਕੋਲੇ ਲਾ ਕੇ ਇੰਡੀਆ ਤੋਂ ਪਹਿਲਾਂ German ਆਏ ਆ, ਫਿਰ German ਆ ਕੇ ਆਪਾਂ 20-25 ਲੱਖ ਰੁਪਏ ਇਹਨਾਂ ਨੂੰ ਦਿੱਤਾ। ਪੇਪਰ ਲੈਣ ਦੀ ਟਰਾਈ ਦੇ ਵਿੱਚ ਪੇਪਰ ਲੈਣ ਦੀ ਕੋਸ਼ਿਸ਼ ਕੀਤੀ ਆ, ਉਹ ਵੀ ਆਪਣੇ ਤੋਂ ਖੋਹ ਲੈਣ, ਆਪਾਂ ਨੂੰ ਡਿਪੋਰਟ ਕਰ ਦੇਣਾ। ਜਿਹਦੇ ਦਸਾਂ ਨੋਹਾਂ ਦੀ ਕਿਰਤ ਕਮਾਈ, ਖੂਨ ਪਸੀਨਾ ਲੱਗਿਆ ਹੁੰਦਾ, ਜਿਹੜੇ ਬੰਦੇ ਤੇ ਬੀਤਦੀ ਆ, ਇਹ ਸਿਰਫ ਉਹੀ ਬੰਦਾ ਜਾਣ ਸਕਦਾ ਵੀ ਔਰ ਇਹ ਲੋਕ ਕਿਵੇਂ ਲੁੱਟ ਰਹੇ ਨੇ, ਕਿਵੇਂ ਠੱਗ ਰਹੇ ਨੇ, ਉਹਨੂੰ ਹੀ ਪਤਾ। ਜਿਸ ਤਨ ਲਾਗੇ ਸੋ ਤਨ ਜਾਣੇ, ਇਹ ਤਾਂ ਉਹੀ ਗੱਲ ਆ, ਉਹ ਤਾਂ ਉਹਨੂੰ ਹੀ ਪਤਾ ਭਰਾਵੋ ਜਿਹਦੇ ਲੱਗੀ ਵੀ ਆ ਦਿਲ ਤੇ। ਉਹ ਮੁੰਡਿਆਂ ਨਾਲ ਹੋਈ ਆ ਇਹ, ਇਕੱਲੇ ਇਹ ਦੋ ਚਾਰ ਨਾਲ ਨਹੀਂ ਹੋਈ, ਬਹੁਤ ਮੁੰਡਿਆਂ ਨਾਲ ਇਹ ਕੰਮ ਹੋਇਆ ਇੱਥੇ German ਦੇ ਵਿੱਚ। 2017-18 ਦੇ ਵਿੱਚ ਪੂਰੀ ਛਾਪੇਮਾਰੀ ਕੀਤੀ ਸੀਗੀ ਪੁਲਿਸ ਨੇ, ਉਦੋਂ ਵੀ ਕਾਫੀ ਮੁੰਡੇ ਫੜੇ ਸੀਗੇ, ਕੁਝ ਪੁਰਤਗਾਲ ਚੱਲ ਗਏ ਸੀਗੇ। ਪਰ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਵਾਅਦਾ ਕਰਦਾ, ਭਮਰਾ ਜੀ ਦੇ ਕਮੈਂਟ ਤੋਂ ਬਾਅਦ ਜਿਹੜੀ ਵੀ ਕੋਈ ਮੈਂ ਵੀਡੀਓ ਬਣਾਉਂਗਾ ਅੱਗੇ ਤੋਂ, ਮੇਰੀ ਪੂਰੀ ਕੋਸ਼ਿਸ਼ ਰਹੂਗੀ ਮੈਂ ਵਿਦ ਪ੍ਰੂਫ ਵੀਡੀਓ ਬਣਾਵਾਂ। ਇਨਫੋਰਮੇਸ਼ਨ ਬਾਰੇ ਆਪਾਂ ਤੁਹਾਨੂੰ ਦੱਸ ਰਹੇ ਹਾਂ ਤੇ ਉਹਦਾ ਨਾਲ ਕੋਈ ਡਾਕੂਮੈਂਟ ਲਾਇਆ ਜਾਵੇ, ਕੋਈ ਪ੍ਰੂਫ ਲਾਇਆ ਜਾਵੇ, ਜਿਹਦੇ ਨਾਲ ਜਿਹੜੇ ਹੋਰ ਵੀ ਕੋਈ ਮੇਰੇ ਭੈਣ ਭਰਾ ਕਿੰਤੂ ਪਰੰਤੂ ਕਰਦੇ ਨੇ ਵੀ ਆਹ ਚੀਜ਼ ਇੱਦਾਂ ਨਹੀਂ ਹੋਣੀ ਜਾਂ ਇਹ ਚੀਜ਼ ਝੂਠ ਹੈ, ਤਾਂ ਉਹ ਆਪਣੀ ਪੂਰਾ ਡਾਕੂਮੈਂਟ ਦੇਖਿਆ ਹੋਵੇ ਬੰਦੇ ਟਰਾਂਸਲੇਟ ਕਰਕੇ ਜਾਂ ਆਪ ਤੋਂ ਉਹਨਾਂ ਨੂੰ ਪਤਾ ਲੱਗ ਜਾਵੇ ਵੀ ਹਾਂ ਨਹੀਂ ਆਹ ਚੀਜ਼ ਹੋਈ ਹੈ, ਤੁਹਾਨੂੰ ਉਹ 'ਤੇ ਟਰਸਟ ਵੀ ਹੋ ਜਾਵੇ। ਕਿਉਂਕਿ ਹਜੇ ਬੜੇ ਮਗਰਮੱਛ ਫੜਨੇ ਨੇ ਉਰੇ ਜਿਹੜੇ ਤੁਰੇ ਫਿਰਦੇ ਨੇ German 'ਚ, ਬਹੁਤ ਫੇਕ News ਵਾਲੇ ਨੇ ਤੇ ਬਹੁਤ ਸਾਰੇ ਨੇ ਜਿਹੜੇ ਠੱਗ ਬੈਠੇ ਨੇ ਇੰਡੀਆ, ਜਿਹੜੇ ਕਹਿੰਦੇ ਨੇ 50-50 ਹਜ਼ਾਰ 'ਚ German ਦਾ ਵੀਜ਼ਾ ਲਵਾ ਦਾਂਗੇ। ਤੇ ਇਹ ਲੋਕਾਂ ਦੀ ਧੌਣ ਚੋਂ ਕਿੱਲਾ ਕੱਢਣ ਵਾਸਤੇ ਹੀ ਆਪਾਂ ਇੱਧਰਲੇ ਪਾਸੇ ਨੂੰ ਵੀਡੀਓ ਬਣਾਉਣ ਲੱਗੇ ਹਾਂ। ਉੱਦਾਂ ਮੈਂ ਕੰਮ ਤੇ ਵੀ ਬਿਜ਼ੀ ਰਹਿਣਾ, ਮੈਂ ਕੰਮ ਦੇ ਵਿੱਚੋਂ ਟਾਈਮ ਕੱਢ ਕੇ ਵੀਡੀਓ ਬਣਾ ਰਿਹਾ ਵੀ ਕਿਸੇ ਭੈਣ ਭਰਾ ਦਾ ਨੁਕਸਾਨ ਨਾ ਹੋਵੇ। ਤੁਸੀਂ ਸਪੋਰਟ ਕਰਿਓ, ਅੱਜ ਕਹਿਣ ਪੂਰੀ ਮੈਂ ਕਹਿੰਦਾ ਤਬਾਹੀ ਲਾ ਦਾਂਗੇ। ਇਨਫੋਰਮੇਸ਼ਨ ਵਾਲਾ ਖਜ਼ਾਨਾ ਪਿਆ। ਕਿਸੇ ਨੇ German ਦਾ ਪਾਸਪੋਰਟ ਅਪਲਾਈ ਕਰਨਾ, ਚਾਹੇ ਕਿਸੇ ਨੇ German ਦਾ ਟੂਰਿਸਟ ਵੀਜ਼ਾ ਅਪਲਾਈ ਕਰਨਾ ਜਾਂ ਸਪਾਊਸ ਵੀਜ਼ੇ ਤੇ ਕਿਸੇ ਨੇ ਇੰਡੀਆ ਤੋਂ ਬੁਲਾਉਣਾ, ਕਿਹੜੇ ਡਾਕੂਮੈਂਟ ਲੱਗਣਗੇ, ਕਿੱਥੋਂ ਕੀ ਹੋਣਾ, ਹਰ ਇੱਕ ਚੀਜ਼ ਦੀ ਇਨਫੋਰਮੇਸ਼ਨ ਤੁਹਾਨੂੰ ਦਵਾਂਗੇ, ਕਿਉਂਕਿ ਹਰ ਇੱਕ ਚੀਜ਼ ਮੈਂ ਪ੍ਰੈਕਟੀਕਲ ਕੀਤੀ ਹੋਈ ਆ। ਜਿਹੜੀ ਚੀਜ਼ ਮੈਂ ਪ੍ਰੈਕਟੀਕਲ ਕੀਤੀ ਆ ਉਹੀ ਤੁਹਾਨੂੰ ਅੱਗੇ ਇਨਫੋਰਮੇਸ਼ਨ ਦਊਂਗਾ, ਵਿਦ ਪ੍ਰੂਫ ਦਊਂਗਾ, ਬਿਨਾਂ ਪ੍ਰੂਫ ਤੋਂ ਵੀਡੀਓ ਨਹੀਂ ਪਾਉਣੀ ਹੈਗੀ। ਹੁਣ ਜੇ ਕੋਈ ਇਨਫੋਰਮੇਸ਼ਨ ਵਾਲੀ ਆਊਗੀ, ਕੋਸ਼ਿਸ਼ ਇਹ ਰਹੂਗੀ ਵੀ ਹਰ ਇੱਕ ਵੀਡੀਓ ਦੇ ਉੱਤੇ ਪ੍ਰੂਫ ਲੱਗਿਆ ਹੋਵੇ। ਜਿਹੜੇ ਹੋਰ ਵੀ ਮੇਰੇ ਭੈਣ ਭਰਾ ਮੈਨੂੰ ਦੇਖਦੇ ਨੇ ਜਾਂ ਨਵੇਂ ਕੋਈ ਮੈਨੂੰ ਫੋਲੋ ਕਰ ਰਹੇ ਨੇ ਜਾਂ ਜਿਹੜੇ ਮੇਰੇ ਨਾਲ ਐਡ ਨੇ ਫੇਸਬੁੱਕ ਤੇ, ਚਾਹੇ ਉਹ YouTube ਤੇ, ਚਾਹੇ ਇੰਸਟਾਗ੍ਰਾਮ ਤੇ, ਉਹਨਾਂ ਸਾਰਿਆਂ ਨੂੰ ਇੱਕ ਰਿਕੁਐਸਟ ਕਰਦਾ। ਮੇਰਾ ਇਹ ਅਕਾਊਂਟ ਚੱਲਦਾ ਤੋਂ 2 ਸਾਲ ਪਹਿਲਾਂ ਵੀ ਮੇਰਾ ਅਕਾਊਂਟ ਹੈਕ ਹੋ ਗਿਆ ਸੀ। ਇਹ ਤੁਹਾਡੇ ਤੋਂ ਕੋਈ ਵੀ ਬੰਦਾ ਮੇਰੇ ਅਕਾਊਂਟ ਤੋਂ ਕੋਈ ਵੀ ਪੈਸਾ ਮੰਗਦਾ, ਚਾਹੇ ਉਹ ਕਹਦੇ ਮੈਂ ਵੀਜ਼ਾ ਲਵਾ ਦੂੰ, ਕੁਛ ਵੀ ਆ, ਕਿਸੇ ਨੂੰ ਭਰਾਵੋ ਕੋਈ ਪੈਸਾ ਨਾ ਦਿਓ। ਨਾ ਮੈਂ ਕਿਸੇ ਤੋਂ ਕੋਈ ਪੈਸਾ ਲੈਂਦਾ, ਨਾ ਕੋਈ ਮੇਰਾ ਦਫ਼ਤਰ ਆ, ਨਾ ਮੈਂ ਏਜੰਟ ਆ। ਜੇ ਕੱਲ੍ਹ ਨੂੰ ਕੋਈ ਵੀ ਤੁਹਾਨੂੰ ਮੇਰੇ ਕਿਸੇ ਵੀ ਅਕਾਊਂਟ ਤੋਂ ਕੋਈ ਵੀ ਹੈਕ ਕਰਕੇ ਇੱਦਾਂ ਦੀ ਕੋਈ ਵੀਡੀਓ ਪਾਉਂਦਾ ਜਾਂ ਕਹਿੰਦਾ ਵੀ ਮੈਨੂੰ ਪੈਸੇ ਦੇ ਦਿਓ, ਮੇਰੇ ਨਾਲ ਪਹਿਲਾਂ ਇਹ ਹੋ ਚੁੱਕਿਆ, ਮੈਂ ਤੁਹਾਨੂੰ ਤਾਂ ਕਹਿ ਰਿਹਾ ਬਾਰ-ਬਾਰ, ਇਹ ਤੇ ਮੈਂ ਅਲੱਗ ਤੋਂ ਰੀਲ ਵੀ ਬਣਾ ਦੂੰ। ਕਿਸੇ ਨੂੰ ਕੋਈ ਰੁਪਈਆ ਨਾ ਦਿਓ, ਚਾਹੇ ਅੱਗੇ ਤੋਂ ਆਲੂ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਿਓ, ਕੋਈ ਚੱਕਰ ਨਹੀਂ। ਮੈਂ ਕਿਸੇ ਤੋਂ ਕੋਈ ਰੁਪਈਆ ਨਹੀਂ ਮੰਗਦਾ, ਨਾ ਮੈਨੂੰ ਪੈਸਿਆਂ ਦੀ ਲੋੜ ਆ। ਮੇਰਾ ਕੰਮ ਚੱਲ ਰਿਹਾ ਵਧੀਆ, ਵਾਹਿਗੁਰੂ ਦੀ ਕਿਰਪਾ ਨਾਲ ਦਸਾਂ ਨੋਹਾਂ ਦੀ ਕਿਰਤ ਕਮਾਈ ਖਾਈਦੀ ਆ। ਇਹ ਵੀਡੀਓ ਸਿਰਫ ਮੈਂ ਬਣਾਉਣਾ ਆਪਣੇ ਸ਼ੌਂਕ ਨੂੰ ਤੇ ਫਾਇਦੇ ਵਾਸਤੇ ਵੀ ਕਿਸੇ ਦੇ ਭਰਾ ਦਾ ਫਾਇਦਾ ਹੋ ਜਾਵੇ। ਹੁਣ ਮੈਂ ਗੱਲ ਕਰ ਰਿਹਾ ਸੀ ਪੁਰਤਗਾਲ ਵਾਲਿਆਂ ਵਾਸਤੇ। ਪੁਰਤਗਾਲ ਵਾਲਿਆਂ ਵਾਸਤੇ ਮੇਰੇ ਭਰਾਵਾਂ ਨੂੰ ਇਹੀ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਵੀ ਤੁਸੀਂ ਪੈਸੇ ਪਾਉਣੇ ਨੇ ਜਾਂ ਕੁਝ ਵੀ ਕਰਨਾ, ਆਪਦੇ ਪਾਸਪੋਰਟ ਤੋਂ ਜਾਂ ਆਪਦੇ ਡਾਕੂਮੈਂਟਸ ਤੋਂ ਪੁਰਤਗਾਲ ਨੂੰ ਪੈਸੇ ਨਾ ਪਾਓ, ਕਿਉਂਕਿ ਜਿਹੜੇ ਭੈਣ ਭਰਾਵਾਂ ਦੇ ਕੰਟਰੈਕਟ ਲੱਗੇ ਨੇ ਪੁਰਤਗਾਲ, ਉਹ ਆਪਣੇ ਪਾਸਪੋਰਟ ਤੋਂ German ਤੋਂ ਪੈਸੇ ਪਾ ਦਿੰਦੇ ਨੇ। ਕਿਸੇ ਪਿਛਲੇ ਸਾਲ ਦੀ ਗੱਲ ਆ, ਸਾਡੇ ਆਪਣੇ ਕ੍ਰਾਈਸ ਗਾਇਸਲਿੰਗਨ ਤੋਂ ਮੁੰਡਾ, ਇਹਨਾਂ ਨੇ ਡੂਸਲਡੋਰਫ ਰਹਿੰਦਾ ਸੀਗਾ, ਡੋਰਟਮੁੰਡ ਵਾਲੀ ਸਾਈਡ, ਤੇ ਉੱਥੇ ਮੁੰਡੇ ਨੇ ਪੈਸੇ ਪਾਏ ਸੀਗੇ ਪੁਰਤਗਾਲ ਆਪਣੇ ਪਾਸਪੋਰਟ ਦੇ ਉੱਤੋਂ। ਜਦੋਂ ਬਾਹਰ ਨਿਕਲਿਆ, ਸਿਵਲ ਦੇ ਵਿੱਚ ਪੁਲਿਸ ਵਾਲਿਆਂ ਨੇ ਉਹਦੀ ਤਲਾਸ਼ੀ ਲਈ, ਪੁੱਛ ਲਿਆ, ਉਹ ਤੋਂ ਉਹਦੇ ਪਾਸਪੋਰਟ ਦੀ ਫੋਟੋਕਾਪੀ, ਨੰਬਰ ਜੋ ਵੀ ਸੀਗਾ ਨਿਕਲਿਆ ਆ। ਤੇ ਉਹ ਭਰਾ ਨੂੰ ਇੱਥੇ ਗੁਪਿੰਗਨ ਕ੍ਰਾਈਸ ਦੇ ਵਿੱਚ ਵੀ ਨਹੀਂ ਲਿਆਂਦਾ ਗਿਆ ਸੀਗਾ, ਉਹਨੂੰ ਇਹਨਾਂ ਨੇ ਬਾਹਰ ਦੀ ਬਾਹਰ ਉੱਥੋਂ ਹੀ ਡਿਪੋਰਟ ਕਰਤਾ ਸੀਗਾ ਡੂਸਲਡੋਰਫ ਵਾਲੀ ਸਾਈਡ ਤੋਂ। ਤਾਂ ਕਰਕੇ ਥੋੜ੍ਹਾ ਜਿਹਾ ਧਿਆਨ ਰੱਖਿਓ। ਮੇਰਾ ਮਕਸਦ ਸਿਰਫ ਤੁਹਾਡੇ ਤੱਕ ਪ੍ਰੋਪਰ ਵੀਡੀਓ, ਪ੍ਰੋਪਰ ਇਨਫੋਰਮੇਸ਼ਨ ਪਹੁੰਚਾਉਣ ਦਾ ਹੀ ਆ। ਜਿੱਦਾਂ ਹੁਣ ਲੋਕੀ, ਕੁਛ ਕੁ ਲੋਕ ਨੇ ਜਿਹੜੇ ਵੀਡੀਓ ਬਣਾ ਕੇ ਪਾ ਰਹੇ ਨੇ German ਦਾ ਟੂਰਿਸਟ ਵੀਜ਼ਾ ਵੀਜ਼ੇ ਤੋਂ ਬਾਅਦ 50,000 ਰੁਪਏ ਦੇ ਵਿੱਚ ਜਰਮਨ ਦਾ ਵੀਜ਼ਾ, ਕਈ ਕਹਿੰਦੇ ਨੇ ਸਾਡੀ ਸੈਟਿੰਗ ਐਮਬੈਸੀ ਦੇ ਵਿੱਚ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਆਪਾਂ ਵੀਡੀਓ ਬਣਾਵਾਂਗੇ ਉੱਤੇ ਵੀ, ਵੀ ਤੁਸੀਂ ਕਿੱਦਾਂ ਇਹਨਾਂ ਠੱਗਾਂ ਤੋਂ ਬਚਣਾ, ਕਿੱਦਾਂ ਤੁਸੀਂ ਵੀਜ਼ਾ ਅਪਲਾਈ ਕਰ ਸਕਦੇ ਹੋ। ਜਾਂ ਜੇ ਕਿਸੇ ਮੇਰੇ ਭੈਣ ਭਰਾ ਦਾ ਲੇਟੈਸਟ ਜਰਮਨ ਦਾ ਵੀਜ਼ਾ ਕੋਈ ਵੀ ਰਿਫਿਊਜ਼ ਹੋਇਆ, ਕਿਸੇ ਵੀ ਗੱਲ ਦੇ ਰਿਗਾਰਡਿੰਗ ਤੁਹਾਡਾ ਵੀਜ਼ਾ ਰਿਫਿਊਜ਼ ਹੋਇਆ, ਇੱਕ ਵਾਰੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਤੇ ਆਪਾਂ ਤੁਹਾਨੂੰ ਦੱਸਾਂਗੇ ਬਿਨਾਂ ਏਜੰਟ ਕੋਲੇ ਗਏ, ਬਿਨਾਂ ਐਮਬੈਸੀ ਗਏ, ਤੁਸੀਂ ਘਰੇ ਬੈਠੇ ਕਿੱਦਾਂ ਵੀਜ਼ਾ ਅਪਲਾਈ ਕਰ ਸਕਦੇ ਹੋ ਤੇ ਲੈ ਸਕਦੇ ਹੋ ਉਹਨਾਂ ਤੋਂ ਅਪੀਲ ਕਰਕੇ। ਤੇ ਦੁਨੀਆ ਦੀ ਸਭ ਤੋਂ ਜੇ ਸੌਖੀ ਅਪੀਲ ਪੈਂਦੀ ਆ, ਉਹ ਜਰਮਨ ਦੀ ਉਹ ਪੈਂਦੀ ਆ, ਤੇ ਤੁਸੀਂ ਉਹਦੇ ਵਾਸਤੇ ਵੀ ਕਮੈਂਟ ਕਰ ਸਕਦੇ ਹੋ। ਐਕਸਪੀਰੀਅੰਸ ਹੁੰਦਾ ਇੱਕ ਬੰਦੇ ਦਾ, ਇੱਕ ਬੰਦੇ ਨੇ ਪੜ੍ਹ ਕੇ ਕਿਤੋਂ ਗੂਗਲ ਤੋਂ ਸਰਚ ਕਰਕੇ ਚੀਜ਼ਾਂ ਦੱਸਣੀਆਂ ਨੇ, ਇੱਕ ਬੰਦੇ ਨੇ ਸਿਰਫ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਾ ਹੁੰਦਾ। ਬਾਕੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪਿਆਰ ਦਿੰਦੇ ਰਹੋ, ਥੋੜੀ ਸਪੋਰਟ ਕਰ ਦਿਓ। ਆਪਾਂ ਤੁਹਾਡੇ ਵਾਸਤੇ ਬੈਕ ਟੂ ਬੈਕ ਵੀਡੀਓ ਹਰ ਇੱਕ ਚੀਜ਼ ਬਣਾਉਂਦੇ ਆਵਾਂਗੇ। ਥੋੜ੍ਹਾ ਜਿਹਾ ਕੰਮ ਦੇ ਹਿਸਾਬ ਨਾਲ ਟਾਈਮ, ਜਿੱਦਾਂ ਵੀ ਟਾਈਮ ਨਿਕਲੀ ਜਾਂਦਾ, ਮੈਂ ਵੀਡੀਓ ਬਣਾਈ ਜਾਂਦਾ ਤੇ ਆਪਾਂ ਬਣਾਉਂਦੇ ਆਵਾਂਗੇ। ਬਾਕੀ thank you.